ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਗੁਰਪ੍ਰੀਤ ਗੋਪੀ ਦੇ ਕੋਲ ਆਇਆ ਦੋਸਤੋ, ਵੀਰ ਮਨਦੀਪ ਦੋਨੋਂ ਵੀਰ ਨਾਲ ਹੋਣਗੇ। ਸੋ ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਆਪਾਂ ਤੁਹਾਨੂੰ ਟੋਟਲ ਵੈਸੇ 5 ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਸੋਏ ਸਵਾਏ ਪਸ਼ੂ ਵੀ ਆ ਤੇ ਗੱਭਣ ਪਸ਼ੂ ਵੀ ਆ, ਠੀਕ ਆ ਜੀ। ਤੇ ਕੀ ਮੁੱਲ ਆ, ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਤੇ ਜਿਹੜੇ ਪਸ਼ੂ ਸੂਏ ਆ ਕਿੰਨਾ ਦੁੱਧ ਮਿਲਕ ਉਹਨਾਂ ਦੇ ਥੱਲੇ ਆ, ਤੇ ਜਿਹੜੇ ਦੋਸਤੋ ਪਸ਼ੂ ਸੂਣ ਵਾਲੇ ਆ ਕਿੰਨਾ ਕੁ ਸਮਾਂ ਉਹਨਾਂ ਦਾ ਪੈਂਡਿੰਗ ਹੈ ਜੀ, ਇਹ ਪੂਰੀ ਡਿਟੇਲ ਆ, ਪੂਰੀ ਜਾਣਕਾਰੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਸਾਰੇ ਕਿਸਾਨ ਫਾਰਮਰ ਵੀਰ ਜਿੰਨੇ ਵੀ ਆਪਣੇ ਨਾਲ ਜੁੜੇ ਹੋ, ਠੀਕ ਆ ਜੀ, ਫੁੱਲ ਵੀਡੀਓ ਦੇਖ ਲਿਓ, ਐਂਡ ਤੱਕ ਦੇਖ ਲਿਓ, ਠੀਕ ਆ ਜੀ। ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਜਿਹੜੀ ਇਹ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ। ਤੇ ਪੱਟੀ ਮੋੜ ਤੋਂ ਤਕਰੀਬਨ ਦੋਸਤੋ ਕੋਈ 5 ਕਿਲੋਮੀਟਰ ਦੀ ਦੂਰੀ ਆ ਤੇ ਘਰਿਆਲੇ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ ਜੀ। ਧਗਾਣਾ ਸ਼ਹੀਦ ਇਹ ਪਿੰਡ ਬਿਲਕੁਲ ਨੇੜੇ ਨੇੜੇ ਆ, ਧਾਲੀਵਾਲ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ 25 ਸਤੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 1:30 2 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ ਵੀਰ ਗੁਰਪ੍ਰੀਤ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ,
ਸਤਿ ਸ੍ਰੀ ਅਕਾਲ।
ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਵੀਰ ਮਨਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਲੈ ਵੀ ਵੀਰ ਗੋਪੀ, ਅੱਜ ਨਗ ਆਪਣੇ ਕੋਲ ਟੋਟਲ ਵੈਸੇ ਤਾਂ 6 ਨਗ ਹੈਗੇ ਆ ਤੇ 5 ਹੀ ਵਹਿੜਾਂ ਜਿਹੜੀਆਂ ਆਪਾਂ ਦਿਖਾਉਣੀਆਂ ਨੇ।
ਹਾਂ, ਪਰ ਦਿਖਾਉਣੀਆਂ ਪੰਜ, ਦੋ ਸੂਈਆਂ, ਤਿੰਨ ਗੱਭਣ।
ਠੀਕ ਹੈ। ਤੇ ਸੋਏ ਕਿੰਨੇ ਆ, ਗੱਭਣ ਕਿੰਨੇ ਅੱਜ? ਠੀਕ ਹੈ ਜੀ।
ਹਾਂ, ਵਹਿੜਾ ਤੇ ਆਪਾਂ ਰਾਜ ਸਾਹਿਬ ਰੋਜ਼ ਹੀ ਵੇਚਦੇ ਆ।
ਆਹ ਤੋਹਫਾ।
ਅੱਜ ਇੱਕ ਤੋਹਫਾ ਲਿਆਂਦਾ, ਹਾਂ, ਜਿਹੜਾ ਹਰੇਕ ਦੇ ਪਸੰਦ ਆਉਣ ਵਾਲਾ, ਉਹ ਗਿਰ।
ਅੱਛਾ, ਉਹ ਕੀ ਹੈ ਜੀ? ਗਿਰ।
ਹਾਂ, ਲਾ ਦੂ ਮੇਲੇ ਕਰਮਾਂ ਲਈ।
ਲਓ ਜੀ, ਗਿਰ ਬਰੀਡ ਦੇ ਵਿੱਚ ਇੱਕ ਦੋਸਤੋ ਵੈੜ ਦਿਖਾਵਾਂਗੇ। ਇਹ ਵੀ ਕਾਫੀ ਵੀਰ, ਠੀਕ ਹੈ ਜੀ, ਚਾਹਵਾਨ ਹੁੰਦੇ ਆ ਵੀ ਕਿਤੇ ਨਾ ਕਿਤੇ ਪਸ਼ੂ ਐਨੀਮਲ ਕੋਈ ਗਿਰ ਦੇ ਵਿੱਚ ਨਿਕਲੇ ਤੇ ਆਪਾਂ ਖਰੀਦਦਾਰੀ ਕਰੀਏ। ਇੱਕ ਗਿਰ ਬਰੀਡ ਦੇ ਵਿੱਚ ਇਹ ਆਪਾਂ ਤੁਹਾਨੂੰ ਵੈੜ ਦਿਖਾਵਾਂਗੇ ਤੇ ਬਾਕੀ HF breed ਦੇ ਵਿੱਚ ਵੈੜਾਂ ਹੋਣਗੀਆਂ, ਇੱਕ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਆ। ਇਦਾਂ ਦੋਸਤੋ ਰਲਾ ਮਿਲਾ ਕੇ ਮਤਲਬ ਕਿ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਬਰੀਡ ਜਿਹੜੀ ਅੱਜ ਤੁਹਾਨੂੰ ਇਸ ਕਿੱਲੇ ਤੋਂ ਵੇਖਣ ਦੇ ਵਿੱਚ ਮਿਲੂਗੀ। ਲੈ ਵੀ ਵੀਰ ਗੋਪੀ, ਸ਼ੁਰੂਆਤ ਕਰਦੇ ਆਪਾਂ ਤੇ ਸ਼ੁਰੂਆਤ ਕਿਹੜੇ ਪਾਸਿਓਂ?
ਇਹ ਆਪਾਂ ਗਿਰ ਤੋਂ ਹੀ ਕਰਨੀ।
ਲਓ ਜੀ, ਤਾਂ ਦੋਸਤੋ ਗਿਰ ਨਸਲ ਦੀ ਤੁਸੀਂ ਸਾਹਮਣੇ ਜਿਹੜੀ ਇਹ ਵੈੜ ਦੇਖ ਰਹੇ ਜੇ, ਠੀਕ ਹੈ ਜੀ। ਇਸ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ, ਆਓ ਕਰਦੇ ਹਾਂ ਗੱਲਬਾਤ। ਅੱਛਾ ਵੀਰ ਗੋਪੀ, ਇਹਦਾ ਸੂਆ ਵੀਰ ਕਿੰਨਵਾਂ ਮੰਨ ਕੇ ਖਰੀਦੀ ਆਪਾਂ?
ਇਹ ਦੂਜੇ ਸੂਏ ਸੂਣਾ ਨਰੀ ਨਾਲ।
ਦੂਜਾ ਸੂਆ, ਤੇ ਸਮਾਂ ਅਜੇ ਕਿੰਨਾ ਕੁ ਲੈ ਜਾਊਗੀ?
ਹਾਂ, ਇਹ ਅਜੇ ਹਫਤਾ ਲੈ ਜੂਗੀ, ਅਜੇ ਉੱਤੋਂ ਫਿੱਸੀ ਨਹੀਂ ਗੀ।
ਠੀਕ ਹੈ ਜੀ,
ਤੇ ਤਿਆਰੀ ਇਹਦੀ ਐ ਆ ਵੀ ਜਿਵੇਂ ਘੰਟਿਆਂ ਬਾਅਦ ਹੀ ਸੂ ਪੈਣਾ ਇਹਨੇ, ਵੀ ਦੋ ਨੂੰ ਘੰਟੇ ਨੂੰ ਚੋਂ ਨੂੰ, ਪਰ ਅਜੇ ਨਹੀਂ ਫਿੱਸੀ
ਠੀਕ ਹੈ। ਤੇ ਜਿਵੇਂ ਆਪਾਂ ਕਰਦੇ ਹਾਂ ਗੱਲ ਵੀ ਅਜੇ ਕੋਈ ਚੱਜ ਚੇਤਾ ਜਿਹਾ ਨਹੀਂ।
ਨਾ, ਅਜੇ ਨਾ ਕੋਈ ਚਿੱਤ ਚੇਤਾ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਸੈਕਿੰਡ ਟਾਈਮਰ ਆ, ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਗਿਰ ਨਸਲ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਤੇ ਢਿੱਲ ਲੜਾ ਲੁੜਾ ਤੋਂ ਤੁਸੀਂ ਇੱਕ ਵਾਰੀ ਜਿਹੜਾ ਦੋਸਤੋ ਅੰਦਾਜ਼ਾ ਲਾ ਹੀ ਜਾਣਾ, ਠੀਕ ਹੈ ਜੀ। ਲੜ ਲੁੜ ਕਾਫੀ ਆ, ਢਿੱਲ ਬਹੁਤ ਜ਼ਿਆਦੀ ਹੈ ਲੇਵੇ ਦੇ ਵਿੱਚ। ਇੱਧਰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓਂ ਦਿਖਾਉਣ ਦੀ ਕਰਾਂਗੇ ਕੋਸ਼ਿਸ਼, ਠੀਕ ਹੈ। ਥਣ ਥੁਣ ਦੀ ਕੁਆਲਿਟੀ ਦਿਖਾਵਾਂਗੇ, ਆਹ ਕਰੋ ਚੈੱਕ। ਸੋ ਵਿਰਲ ਵੰਡ ਦੇਖੋ, ਠੀਕ ਹੈ ਜੀ, ਬਹੁਤ ਸੋਹਣੀ ਵਿਰਲ ਵੰਡ ਆਪਸੀ ਥਣਾਂ ਦੀ ਤੇ ਨੋਕ ਵਾਲਾ ਥਣ, ਮੋਟਾ ਥਣ, ਠੀਕ ਹੈ ਜੀ, ਤੇ ਮੁੱਠੀ ਮੁੱਠੀ ਥਣ ਲੱਗਾ।
ਤੇ ਦਿਨ ਦੋਸਤੋ 8 ਲੈ ਜੇ, 7 ਲੈ ਜੇ, ਇੰਨੀ ਕੁ ਕੋਈ ਵੀਰ ਉਮੀਦ ਅੰਗ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ। ਮਨਦੀਪ ਵੀਰੇ, ਇੱਕ ਵਾਰੀ ਖੋਲ ਕੇ ਬਾਹਰ ਤੋਰ ਕੇ ਦਰਸ਼ਨ ਕਰਾਈਏ ਵੀਰਾਂ ਨੂੰ।
ਕਿਸੇ ਬੰਨਿਓ ਨਹੀਂ ਰਾਜ ਸਿਆਂ, ਕੋਈ ਗੁਣ ਨਹੀਂ ਜਿਹੜਾ ਇਹ ਚ ਵੀ ਔਗਣ ਤੇ ਇੱਕ ਨਹੀਂ ਨਾ ਹੈਗਾ।
ਆਹ ਆਹ
ਥਣਾ ਦੀ ਸਪੇਸ ਵਿਖਾ ਦਿਓ ਜੇ, ਉੱਤੇ ਬਹਾਨੇ ਤੇ ਨਾੜਾਂ ਵਿਖਾ ਦਿਓ ਜੀ।
ਠੀਕ ਹੈ ਜੀ, ਠੀਕ ਆ। ਆ ਕਰਿਓ ਚੈੱਕ ਜੀ, ਆ ਜਾਓ। ਸੋ ਅਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਹਜੇ ਦਿਨ ਲੈਂਦੀ ਆ, ਕਿਉਂਕਿ ਉੱਪਰੋਂ ਪਸ਼ੂ ਕਿਸੇ ਪਾਸੇ ਤੁਸੀਂ ਵੇਖੋਗੇ ਪਿੱਠ ਪੁੜੇ ਵਾਲੀ ਸਾਈਡ ਤੋਂ, ਠੀਕ ਆ ਜੀ, ਪੁੜੇ ਪੜੇ ਨਵਾਏ ਨਹੀਂਗੇ, ਕਿਸੇ ਪਾਸੇ ਫਿੱਸੀ ਫੂਸੀ ਨਹੀਂਗੀ। ਇਸ ਕਰਕੇ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਵੀ ਵੈੜ ਹਜੇ ਦਿਨ ਕੱਢਦੀ ਆ। ਸੋ ਬਹਿਣੀ ਵਾਲੀ ਸਾਈਡ ਤੋਂ ਇੱਧਰ ਤੁਸੀਂ ਥਣ ਤੇ ਨਾੜ ਨੂੜ ਵੇੜ ਨੂੜ ਵੇਖੋ, ਠੀਕ ਆ ਜੀ। ਸੋ ਕਾਫੀ ਵੇਣ, ਪਤਲੀ ਵੇਣ, ਠੀਕ ਆ ਜੀ, ਹਵਾਨੇ ਦੇ ਉੱਪਰ ਤੁਹਾਨੂੰ ਦਿਖਾਈ ਦਊਗੀ। ਸੋ ਸਪੇਸ ਵੰਡ ਚੰਗੀ ਆਪਸੀ ਥਣਾਂ ਦੀ। ਆ ਲਿਆਓ ਵੀਰ ਮਨਦੀਪ, ਤੋਰ ਲਓ ਜੀ। ਸੋ ਗਿਰ ਦੇ ਵਿੱਚ ਵੀ ਦੋਸਤੋ ਕਾਫੀ ਵੀਰ ਸ਼ੌਂਕ ਰੱਖਦੇ ਆ, ਠੀਕ ਆ ਜੀ। ਬਟ ਅੱਜ ਵੀਰ ਗੋਪੀ ਉਹਨਾਂ ਦੇ ਫਾਰਮ ਤੇ ਜਿਹੜੀ ਇਹ ਦੋਸਤੋ ਵਹਿੜ ਆਈ ਆ ਗੱਭਣ ਤਿਆਰੀ ਵਾਲੀ। ਸੋ ਨਸਲ ਬਰੀਡ ਤੁਸੀਂ ਚੈੱਕ ਕਰੋ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਵੀ ਤੁਹਾਨੂੰ ਇੱਕ ਵਾਰੀ ਦਿਖਾਵਾਂਗੇ ਆਪਾਂ ਇਹਨੂੰ ਮੂੰਹ ਮਾੜਾ ਕਰਵਾ ਕੇ। ਤੇ ਲੰਬਾ ਕੰਨ, ਠੀਕ ਆ। ਅੱਛਾ ਵੀਰ ਗੋਪੀ, ਖਰੀਦਦਾਰੀ ਫਿਰ ਸਪੈਸ਼ਲ ਇੱਧਰੋਂ ਨੇੜੇ ਬਣਿਓ ਕੀਤੀ ਕਿ ਕਿਸੇ ਫਾਰਮ ਦੇ ਵਿੱਚੋਂ ਆਈ, ਛੱਡ ਚੋਂ ਆਈ ਕਿਤੋਂ?
ਨਹੀਂ ਨਹੀਂ ਨਹੀਂ, ਇਹ ਫਾਰਮ ਚ ਆਈ।
ਠੀਕ ਆ ਜੀ।
ਹਾਂ,
ਤਕਰੀਬਨ ਹੋਰ ਵੀ ਹੈਗੀਆਂ ਸੀ ਵਹਿੜਾਂ ਉਹਨਾਂ ਕੋਲ ਕੇ ਜਾਂ ਇੱਕੋ ਨਗ ਸੀ?
5 ਵਹਿੜਾਂ।
ਠੀਕ ਆ।
ਹਾਂ, ਇੱਕ ਜੇ ਲਵਾਂਗੇ ਜੇ ਉਹਨਾਂ ਲੈਂਦੀ ਹੈ ਜੇ ਮਹੀਨਾ ਤੋਂ ਉੱਤੇ ਹੀ ਆ 5-7 ਦਿਨ।
ਅੱਛਾ ਵੀਰ ਗੋਪੀ, ਪਿਛਲੇ ਸੂਬੇ ਦਾ ਕੋਈ ਦੁੱਧ ਦੱਧ ਤੁਹਾਨੂੰ ਦੱਸਿਆ ਹੋਵੇ ਉਹਨਾਂ ਨੇ ਕਿੰਨਾ ਕੁ ਚਵਾਇਆ?
21-22 ਲੀਟਰ 20 ਤੋਂ ਪਲੱਸ ਚੱਲੀ।
20 ਤੋਂ ਪਲੱਸ ਹੀ ਚੱਲੀ ਆ।
ਤੇ ਰਾਜ ਵੀਰੇ ਚੱਲਣਾ ਵੀ ਚਾਹੀਦਾ ਇਹਨੂੰ।
ਲਓ ਵੀ 20 ਤੋਂ ਪਲੱਸ ਆ, ਬਿਲਕੁਲ ਜੀ, ਨਸਲ ਜਾਤ ਆ।
ਹਾਂ, ਨਸਲ ਜ਼ਿਆਦਾ ਆ ਫਿਰ ਕਿਸੇ ਕੱਦ ਬੁੱਤ ਵਾਲੀ ਆ, ਥਣ ਭਾਂਡੇ ਵਾਲੀ ਬਹੁਤ ਖੁੱਲੇ ਡੁੱਲੇ ਦੀ।
ਲਓ ਜੀ, 20 ਤੋਂ ਪਲੱਸ ਕਿਸਾਨ ਵੀਰੋ ਦੁੱਧ ਇਸ ਵੈੜ ਨੇ ਚਵਾਇਆ ਸੀਗਾ। ਬਾਕੀ ਹੁਣ ਭਰਿਆ ਭਾਂਡਾ, ਬਾਕੀ ਅੱਗੇ ਨੈਕਸਟ ਟਾਈਮ ਵੀ ਆਪਾਂ ਕੋਈ ਚੰਗੀ ਉਮੀਦ ਕਰਦੇ ਹਾਂ ਵੀ ਇਸ ਤੋਂ ਕੋਈ ਚੰਗਾ ਦੁੱਧ ਚਵਾ ਜੂ ਕਰਮਾਂ ਲਈ, ਠੀਕ ਆ ਜੀ। ਸੋ ਪਿਛਲੇ ਸੂਬੇ ਦੇ ਜਿੰਨਾ ਵੀ ਦੁੱਧ ਦਿੱਤਾ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਗੋਪੀ, ਲੈਣ ਦੇਣ ਵੀਰੇ ਕੀ ਰਹੂਗਾ, ਆਪਾਂ ਸੇਲ ਕਰਦੇ ਆਂ ਤੇ
ਲੈਣ ਦੇਣ ਆਪਾਂ ਇਹਦਾ ਅੱਜ 83,000 ਰੁਪਈਆ।
83,000।
ਹਾਂ,
ਵੀ ਯੈਸ ਨੋ ਵਾਲੀ ਗੱਲ ਕਰਨੀ ਆਪਾਂ, ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਮਾਲ ਦੇਣ ਵਾਲੀ।
ਸਾਰੀਆਂ ਕਸਰਾਂ ਕੱਢ ਕੇ
ਇਹ ਸਾਰੀਆਂ ਕਸਰਾਂ ਸਾਰੀਆਂ ਹੁੰਦੀਆਂ, ਠੀਕ ਹੈ ਜੀ। ਵਿੱਚੋਂ ਕੋਈ ਛੋੜ ਛੱਪਾ ਮੌਕੇ ਤੇ ਮਾਨਤਾਨ,
ਮਾਨਤਾਨ ਹੋ ਜੂ।
ਠੀਕ ਹੈ ਜੀ। ਲਓ ਦੋਸਤੋ, 80,000 ਦੇ ਵਿੱਚੋਂ ਮਾਨਤਾਨ,
ਰਾਜ ਫਿਰ ਸਾਰੀਆਂ 75,000 ਦੀ ਜਾਂਦੇ ਅੱਜ ਆ।
ਠੀਕ ਹੈ ਜੀ। ਮਨਦੀਪ, ਕਸਰਾਂ ਕੁਸਰਾਂ ਕੱਢ ਦਈਏ ਫਿਰ 75 ਕੋਈ ਆ 75 ਕਸਰਾਂ ਤੂੰ ਹੀ ਕੱਢ
ਮੈਂ ਹੀ ਕਸਰ ਕੱਢਣੀ। ਚਲੋ ਫਿਰ 72 ਦੀ ਦੇ ਦਿੰਦੇ ਆ।
72 ਦੀ।
ਹਾਂ, ਕਰਨਾ ਹੀ ਛੋੜ 200 ਆਏ ਭੈਣ ਭਰਾ ਨੂੰ।
ਬਾਕੀ ਹੋਰ ਮਾਨਤਾਨ ਵੇਖ ਲਿਆ ਜੇ ਮੌਕੇ ਤੇ ਆਏਗਾ ਇਹਦਾ। ਲਓ ਜੀ, ਲਓ ਦੋਸਤੋ, 72,000 ਦੀ ਇਹ ਲੈ ਦੇ ਆ, ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਠੀਕ ਆ ਜੀ।
ਅੱਗੇ ਨੈਕਸਟ ਵੀਰ ਗੋਪੀ, ਇੱਧਰ ਆਪਣੇ ਕੋਲ ਡੱਬੀ ਬੈੜ ਖੜੀ ਆ, ਇਹ ਤਾਂ ਕੀ ਵੇਰਵਾ?
ਇਹ ਰਾਜ ਵੀਰੇ ਅੱਜ ਇਹਨੂੰ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮਗਰ ਵੱਛਾ ਦੇ ਉਹ ਬੱਚੇ ਤੋਂ ਪਤਾ ਲੱਗ ਹੀ ਜਾਣਾ। ਤੇ ਬੋਲੇ ਦੀ ਸਟਾਰਟਿੰਗ ਬਹੁਤ ਵਧੀਆ, ਇੰਨੇ ਦਿਨਾਂ ਦੇ ਬਾਵਜੂਦ ਵੀ 20 ਖੁੱਲਾ 20 ਉਹ ਬਾਹਰ ਹੀ ਹੋਊ।
ਕਿੰਨਾ ਬੋਲਾ ਇਸ ਵਕਤ?
ਠੀਕ ਹੈ ਜੀ।
ਹਾਂ, ਚੋਣ ਵਾਲੀਆਂ ਖਤਮ ਹੀ ਹੋਈਆਂ।
ਹੈ ਦੂਜਾ ਸੂਆ ਹੀ ਆ।
ਦੂਜਾ ਸੂਆ, ਕੰਨੀ ਵਾਲੇ ਦੰਦ ਬਰਾਬਰ ਕਰਦੇ ਹੀ ਆ।
ਲਓ ਜੀ, ਦੂਜਾ ਸੂਆ ਦੋਸਤੋ, ਇਹ ਪਰਸੋਂ ਦੀ ਸੂਈ ਹੈ, ਮਤਲਬ ਕਿ ਅੱਜ ਤੀਜਾ ਕੁ ਦਿਨ ਅੱਜ ਸੂਈ ਨੂੰ।
ਹਾਂ,
ਤੇ ਮਤਲਬ ਜਿਹੜਾ ਬੋਲਾ 20 ਕਿਲੋ।
20 ਕਿਲੋ ਆਰਾਮ ਨਾਲ ਥੋੜੇ ਜਿਹੇ ਦਿਨ ਚੰਗੇ ਆਉਂਦੇ ਆ, ਆਰਾਮ ਨਾਲ 30 ਲੀਟਰ ਨੂੰ ਟੱਚ ਕਰੂਗੀ ਬੈੜ।
ਠੀਕ ਆ ਜੀ। ਆਹ ਠੀਕ ਆ ਜੀ। ਲਓ ਦੋਸਤੋ, ਇਸ ਵਕਤ ਜਿਹੜਾ ਬੌਲੇ ਦੀ ਥਾਂ ਤੁਸੀਂ ਬੌਲਾ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। ਅੱਗੇ ਦੁੱਧ ਚੰਗੀ ਸੇਵਾ ਚੰਗੀ ਸੰਭਾਲ ਤੇ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਡਿਪੈਂਡ ਆ। ਮਨਦੀਪ ਜਾਂ ਵੀਰ ਨੇ ਫਿਰ ਤੋਰ ਇੱਧਰ ਖੋਲ।
ਇੱਕ ਰਾਜ ਵੀਰੇ ਦਿਨ ਗਰਮੀ ਜੂਨ ਨਾਲੋਂ ਵੀ ਜ਼ਿਆਦਾ ਮਾੜੇ ਜੇ, ਤਾਂ ਕਰਕੇ ਥੋੜਾ ਜਿਹਾ ਨਾ ਤਾਂ ਡੰਗਰ ਵੰਡ ਖਾਣ ਦਿਆ ਵਾ ਤੇ ਨਾ ਹੀ ਕੋਈ ਜ਼ਿਆਦਾ ਪਾਉਣ ਦਿਆ ਵਾ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਵੈਸੇ ਗਰਮੀ ਸਾਰੇ ਪਾਸੇ ਹੀ ਆ, ਠੀਕ ਆ ਜੀ। ਜਿੱਦਾਂ ਵੀਰਾਂ ਨੂੰ ਪਤਾ ਹੀ ਆ ਵੀ ਵੈਸੇ ਗਰਮੀ ਆਪਾਂ ਕਹਿ ਦਿੰਦੇ ਆ ਵੀ ਇਹਨਾਂ ਦਿਨਾਂ ਦੇ ਵਿੱਚ ਖਤਮ ਹੋ ਗਈ, ਲੰਘ ਚੱਲੀ ਆ, ਬਟ ਇਹ ਦਿਨ ਕੋਈ 5-7 ਹਫ਼ਤਾ ਵੀ ਇਹੋ ਜਿਹੇ ਦਿਨ ਆ ਵੀ ਬਹੁਤ ਜ਼ਿਆਦਾ ਖੜੇ ਖਲੋਤੇ ਬੰਦੇ ਇਨਸਾਨਾਂ ਨੂੰ ਜਿਹੜੀ ਗਰਮੀ ਆਪਾਂ ਕਹਿੰਦੇ ਵੀ ਭਿਉਂਈ ਜਾਂਦੀ ਪਈ, ਉਹ ਗੱਲਬਾਤ ਆ ਵੀ ਬਹੁਤ ਜ਼ਿਆਦਾ ਗਰਮੀ ਆ ਤੇ ਟੈਂਪਰੇਚਰ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਕੀ ਚੱਲ ਰਿਹਾ। ਤੇ ਡੱਬੀ ਪ੍ਰਿੰਟ ਦੇ ਵਿੱਚ ਇਹ ਆਪਾਂ ਤੁਹਾਨੂੰ ਵੈੜ ਦਿਖਾਉਣ ਡਏ ਆ, ਠੀਕ ਆ ਜੀ। ਦੂਜਾ ਸੂਆ ਅੱਜ ਤੀਜੇ ਦਿਨ ਦੇ ਵਿੱਚ ਆ, ਮਗਰ ਦੇ ਬੱਚਾ ਮੇਲ ਕਾਫ, ਸੋ 20 ਲੀਟਰ ਤੋਂ ਪਲੱਸ ਜਿਹੜਾ ਬੋਲਾ। ਲੈ ਮਨਦੀਪ ਤੋਰ ਵੀਰਾ ਇਹਨੂੰ। ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਗੋਪੀ ਵੀਰ ਚੋਣ ਜਾਣ
ਮੈਂ ਨਾ ਸਿਰਾ ਹੀ
ਉਹ ਖਤਮ ਹੀ ਹੋਈਆਂ ਪਈਆਂ ਉਹ ਗੱਲ।
ਖਤਮ ਹੀ ਹੋਈਆਂ ਪਈਆਂ ਤੇ ਪੰਪ ਵਜਾਉਣ ਤੇ ਵੀ ਜ਼ੋਰ ਲੱਗਦਾ ਆ।
ਅੱਛਾ ਲੈ,
ਇਹ ਤਾਂ ਜਿਹੜਾ ਪਹਿਲਾਂ ਨਹੀਂ ਆਉਂਦੇ ਹੁੰਦੇ ਫਾਰਮ ਟਰੱਕ ਦੇ ਟੀ ਵਾਲਾ ਹਰਨ, ਉਹ ਆ ਮਾੜਾ ਜਿਹਾ ਉਂਗਲ ਲਾਓ ਤੇ ਟੀ ਐ ਰੂਆਂ ਕੂ ਜਿਸ ਤਰ੍ਹਾਂ ਦੇ ਆ।
ਆਹ ਅੱਛਾ ਆਹ ਲੈ ਵੀ ਮਿਲਕ ਜਿਹੜੀਆਂ ਮਿਲਕ ਮਸ਼ੀਨਾਂ ਉਹਨਾਂ ਨੂੰ ਵੀ ਲਾਉਣ ਦੀ ਲੋੜ ਨਹੀਂ ਪੈਣੀ।
ਇਹਨੂੰ ਨਹੀਂ ਲਾਉਣ ਦੀ ਲੋੜ ਤੇ ਨਾ ਇਹਨੂੰ ਹੀ।
ਆਹ
ਇਹ ਤੇ ਨਹੀਂ ਮਸ਼ੀਨ ਤੇ ਪੈਸੇ ਨੇ ਲਾਓ, ਗਾਂ ਤੇ ਲਾਓ ਆ, ਨਜ਼ਾਰੇ ਲਾਓ।
ਠੀਕ ਆ ਠੀਕ। ਲਓ ਵੀ ਦੋਸਤੋ, ਗੋਪੀਆਂ ਦਾ ਵੀ ਖਤਮਾਂ ਹੀ ਹੋਈਆਂ ਵੀ ਚੁਆਈ ਚੁਈ ਵਾਲੇ ਪਾਸਿਓਂ ਵੀ ਦੀ ਐਂਡ ਹੀ ਆ, ਠੀਕ ਆ ਜੀ। ਵੀ ਚੁਆਈ ਐਂਡ ਆ ਵੀ ਇੱਥੇ ਭਰਾ ਕੋਈ ਵੀ ਆਣ ਕੇ ਆਪਣੀ ਭਰਾ ਕੇ ਤਸੱਲੀ ਕਰ ਸਕਦਾ, ਠੀਕ ਆ। ਲੈ ਵੀ ਗੋਪੀ ਵੀਰ ਇਹਦਾ ਮੁੱਲ ਕਰ ਸਾਂਝਾ, ਕੀ ਕਰਦੇ?
ਮੁੱਲ ਇਹਦਾ 1 ਲੱਖ ਰੁਪਈਆ।
1 ਲੱਖ ਪੂਰਾ ਹੀ
ਹਾਂ, ਪੂਰਾ ਹੀ ਕਰ ਦਈਏ।
ਬੱਜੀ ਗੁੱਟੀ ਨਹੀਂ,
ਬੱਜੀ ਗੁੱਟੀ ਸਾਰੇ ਰੱਸੇ ਤੋੜਨੇ।
ਛੋਟਾ ਛਾਟਾ ਕਰਕੇ ਫੇਰ ਦੇਣਾ ਮਾਲ, ਬੱਜੀਆਂ ਬੁੱਜੀਆਂ ਗੁੱਟੀਆਂ ਵਾਲਾ ਕਿੱਥੇ ਕੰਮ।
ਮੈਂ ਤਾਂ ਨਾ ਜੇ ਤਾਂ ਵੀਰ ਕੋਈ ਜੋੜਾ ਲਊਗਾ ਤੇ ਫੇਰ ਵੀਰ ਸਿੱਧਾ ਹੀ ਫੋਨ ਵਾਲੇ ਨੂੰ ਨਾਰਾਜ਼ ਨਹੀਂ ਕਰਦੇ, ਫੇਰ ਤਾਂ ਜਾ ਕੇ ਭਾਵੇਂ ਵੀਰ ਗਾਂ ਸੇਲ ਵੀ ਕਰ ਲੈਣ।
ਹਾਂਜੀ ਆ ਹਾਂ
ਤੇ ਜੇ ਕਰਾਉਣਾ ਕੱਲੇ ਕੱਲੇ ਦਾ ਤੇ ਫੇਰ ਇਹਦਾ ਤੁਸੀਂ ਐਂਡ ਲੀਗ ਲੂਗ ਜੀ ਮਾਰ ਕੇ ਰੁਪਈਆ 96,000।
96,000।
ਹਾਂ,
ਠੀਕ ਹੈ ਜੀ। ਲਓ ਦੋਸਤੋ, 96,000 ਮੰਗ ਡਿਮਾਂਡ ਕੀਤੀ ਹੈ, ਵਿੱਚੋਂ ਕੋਈ ਹੈਗੀ ਕੋਈ ਕਸਰ ਕੁਸਰ ਹੋਰ? ਵੀਰ ਮਨਦੀਪ ਪੂਰੀ ਐਂਡ ਤੋਂ ਐਂਡ।
ਇਹ ਕਸਰਾਂ ਮੈਂ ਹੀ ਕੱਢੂੰਗਾ ਜੀ।
ਆ ਕਸਰਾਂ ਮੈਂ ਹੀ ਕੱਢੂਆਂ ਦਾ।
92 ਦੇ ਦਿਆਂਗੇ।
92 ਦੀ।
ਆ ਆਏ ਭੈਣ ਭਰਾ ਦਾ ਥੋੜਾ ਬਹੁਤਾ ਮਾਣ ਕਰਾਂਗੇ, ਜਿਹੜਾ ਚੱਲ ਗਿਆ ਹੋਊਗਾ।
ਚਲੋ ਜੀ, ਠੀਕ ਆ। ਲਓ ਦੋਸਤੋ, 92,000 ਵੀਰ ਮਨਦੀਪਾਂ ਦਾ ਵੀ ਅਸੀਂ ਦੇਵਾਂਗੇ, ਠੀਕ।
ਫਿਰ ਅੱਜ ਇੱਕ ਗੱਲ ਹੋਰ ਕਰੀਏ, 92 ਆਲ ਪੰਜਾਬ ਦੀ ਡਿਲੀਵਰੀ।
ਹਾਂ, ਆਲ ਪੰਜਾਬ 'ਚ ਹੀ।
ਹਾਂ, ਆਲ ਪੰਜਾਬ ਜਿੱਥੇ ਵੀ ਕੋਈ ਸੰਗਰੂਰ ਮੰਗਾ ਲੇ, ਕੋਈ ਡੱਬ ਵਾਲੀ ਮੰਗਾ ਲੇ, ਜਾਣ ਦਿਓ ਪੰਜਾਬ ਭਰ ਦੇ ਵਿੱਚ।
ਲਓ ਵੀ, ਹਾਂ ਹਾਂ, ਪੂਰੇ ਪੰਜਾਬ ਭਰ ਦੇ ਵਿੱਚ ਹੀ। ਚਲੋ ਵਧੀਆ ਹੋ ਗਿਆ ਜੀ, ਪੰਜਾਬ ਭਰ ਦੇ ਵਿੱਚ ਜਿਹੜੀ ਦੋਸਤੋ ਪਹੁੰਚ ਹੋ ਜੂਗੀ, ਠੀਕ ਆ ਜੀ।
ਅੱਜ ਜਾਣ ਦਿਓ ਹਜ਼ਾਰਾਂ ਹਜ਼ਾਰ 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 ਨਹੀਂ।
ਹੋਮ ਡਿਲੀਵਰੀ ਜਿਹੜੀ ਆ ਫ੍ਰੀ ਆ, ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾ ਰਿਹਾ ਵੀਰ ਗੋਪੀ। ਤੇ ਗੋਪੀ ਵੀਰ, ਇੱਕ ਆਪਣੇ ਕੋਲ ਜਿਹੜੀ ਆਹ ਖੜੀ ਅੱਗੇ ਨੈਕਸਟ,
ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ।
5 ਦਿਨਾਂ ਦੀ ਸੂਈ ਆ, ਠੀਕ ਆ।
ਸੂਈ, ਹਾਂ।
ਤੇ ਬੋਲੇ ਤੇ ਬੋਲੇ ਤੋਂ ਬਾਹਰ ਹੀ ਕੋਈ ਕੱਚਾ ਬੋਲਾ ਮੰਨ ਲੈ ਕਿੰਨਾ ਕੁ?
ਕੋਈ ਜਿਸ ਤਰ੍ਹਾਂ ਮਰਜ਼ੀ ਮੰਨ ਲੇ, ਆਪਾਂ ਇਹ ਚੋ ਕੇ ਲੈਂਦੀ ਆ ਪੂਰੇ 24.5 ਲੀਟਰ ਮਾਰ ਕੇ, ਪੂਰੇ ਸਾਡਾ ਜਿਹੜੇ ਲੀਟਰ ਮਾਰੇ ਆ। ਇੱਕ ਤਾਂ ਹੁੰਦਾ ਵੀ ਕਹਿ ਦੇਣਾ, ਆਪਾਂ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ।
ਹਾਂਜੀ,
ਇਹ ਮਤਲਬ ਸਿੱਧਾ ਮੇਰੇ ਤੇ ਕਾਬੂ ਹੋ ਗਿਆ।
ਆ ਲਓ ਜੀ। ਮਨਦੀਪ ਵੀਰ, ਕਿੰਨਾ ਹੁਣ ਦੱਸਿਆ ਵੀ ਦੁੱਧ ਹੀ ਮੰਨ ਲਈਏ ਆਪਾਂ, ਕੋਈ ਕੱਚਾ ਬੋਲਾ ਮੰਨ ਲਈ ਵੀਰ?
ਇਹ ਰਾਜਵੀਰ ਵੀਹੋਂ ਬਾਹਰ ਹੀ, ਇਹ ਵੀ ਵੀਹੋਂ ਬਾਹਰ ਆ।
20 ਬਾਹਰ ਹੀ ਆ, ਠੀਕ।
ਹਾਂ,
ਲਓ ਦੋਸਤੋ, ਹਾਈਟ ਕੱਦ ਤੁਸੀਂ ਚੈੱਕ ਕਰੋ
ਕਿੰਨਾ ਕੋਈ ਉਦੋਂ ਦੱਸਿਆ ਵੀ ਕੀ ਕੋਈ ਯਕੀਨ ਵੀ ਹੁੰਦਾ, ਮੇਰਾ ਦੱਸਿਆ ਨਹੀਂ ਕਰਦਾ।
ਬਿਲਕੁਲ ਜੀ। ਹਾਂ ਹਾਂ ਹਾਂ, ਲਓ ਜੀ, 20 ਲੀਟਰ ਤੋਂ ਜਿਹੜਾ ਦੋਸਤੋ ਬਾਹਰ ਇਸ ਵਕਤ ਕੋਈ ਬੋਲਾ ਮੰਨ ਲਏ, ਕੱਚਾ ਬੋਲਾ ਮੰਨ ਲਏ, ਠੀਕ ਹੈ ਜੀ। ਵੈਸੇ ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਤੇ ਵਜਨ ਵਜੂਦ ਪੂਰਾ, ਪੂਰੇ ਵੱਡੇ ਕੱਦ ਕਾਠ ਵਿੱਚ, ਠੀਕ ਆ ਜੀ।
ਦੱਸਿਆ ਕੌਣ ਮੰਨਦਾ ਏ, ਤਸੱਲੀ ਹੋਊਗੀ ਫੇਰ ਹੀ।
ਹਾਈਟ ਕੱਦ ਪੂਰਾ।
ਦੱਸਿਆ
ਤੇ ਮਗਰ ਤੇ ਗੋਪੀ ਵੱਛਾ ਕਿ ਵੱਛੀ ਸੀ?
ਵੱਛੀ ਵੱਛੀ
ਬੱਚੀ ਆ
ਫੀਮੇਲ ਕਾਫ ਆ ਇਹਦੇ ਮਗਰ,
ਇਹਦੇ ਮਗਰ ਫੀਮੇਲ ਕਾ। ਚੋਣ ਰਾਜਵੀਰ ਇਹਨੂੰ ਵੀ ਖਤਮਾਂ ਹੀ ਹੋਈਆਂ, ਚੋਣ ਚਾਣ ਵਾਲੀਆਂ ਅੱਖਾਂ ਮੀਟ ਕੇ ਗਰੰਟੀਆਂ।
ਠੀਕ ਹੈ ਵੀਰੇ। ਲਓ ਜੀ, ਬਾਕੀ ਸਪੇਸ ਵਾਲੀ ਚੰਗੀ ਹੈ ਹੈ।
ਹਾਂ, ਬਾਕੀ ਜੇ ਇੰਨੀ ਗਰਮੀ ਨਾ ਨਾ ਹੁੰਦੀ, ਜੇ ਆਹ ਦਿਨ ਨਾ ਇੰਨੇ ਸਖਤ ਲੱਗਦੇ, ਇਹਦੀ ਸ਼ੁਰੂਆਤ ਹੀ 30 ਲੀਟਰ ਤੋਂ ਹੋਣੀ।
ਹਾਂਜੀ, ਠੀਕ ਹੈ ਵੀਰੇ।
ਹਾਂ,
ਤੇ ਗੋਪੀ ਇਹ ਅੱਜ ਲੈਣ ਦੇਣ ਕੀ ਰਹੂ ਕਹਿੰਦਾ ਵੀਰੇ?
ਇਹਦਾ ਅੱਜ ਲੈਣ ਦੇਣ 1.12।
1.12।
ਹਾਂ,
ਕੋਈ ਕਸਰ ਕੁਸਰ ਕੱਢ ਕੇ ਕਿੱਥੋਂ ਤੱਕ ਦੇ ਦਾਂਗੇ ਲਾਸਟ ਤੋਂ ਲਾਸਟ?
ਹੋਰ ਦੋ ਡਾ ਦਈਏ,
ਕੋਈ ਇੱਕ ਦੋ ਡਾਉਣ ਵਾਲੀ ਗੱਲ ਨਹੀਂ ਕਿ ਵੀ ਪੂਰਾ ਇੱਕ ਵੀ ਗੱਲ 'ਚ ਕੰਮ ਨਿਬੇੜ ਗਈ ਆਪਾਂ ਵੀ, ਹਾਂ ਨਾ ਜਿਹੜੀ ਐਂਡ।
ਜਿੱਤੇ ਲੀਗ ਵੱਜ ਜਾਣੀ ਆ।
ਹਾਂ ਬਿਲਕੁਲ।
ਇਹਦੀ ਵੀ 1.5 ਚ ਡਿਲੀਵਰੀ 50।
ਲਓ ਜੀ, 1.5 ਦੇ ਵਿੱਚ।
ਹਾਂ
ਅੱਛਾ ਵੀਰ ਗੁਰਪ੍ਰੀਤ, ਅੱਗੇ ਆਪਣੇ ਕੋਲੇ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਵੈੜ ਖੜੀ ਹੈ, ਇਹਦਾ ਕੀ ਵੀਰੇ ਰਿਕਾਰਡ ਆ, ਕੀ ਡਿਟੇਲ ਆ?
ਹਾਂਜੀ, ਇਹ ਰਾਜਵੀਰੇ ਦੂਜੇ ਸੂਏ ਸੂਣਾ ਤੇ ਮੂੰਹੋਂ ਛਿੱਗੀ।
ਮੂੰਹੋਂ 6 ਦੰਦ ਆ, ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਮੂੰਹੋਂ ਦੰਦੀ ਹੈ, 6 ਦੰਦ ਆ, ਠੀਕ ਆ। ਤਾਂ ਦੂਜਾ ਸੂਆ ਇਸ ਵੈੜ ਨੇ ਸੂਣਾ, ਤੇ ਹਾਈਟ ਇਹਦੀ ਮੀਡੀਅਮ ਆ, ਠੀਕ ਆ ਜੀ। ਬਾਕੀ ਜੰਮੀ ਪਲੀ ਪੂਰੀ ਆ, ਆ ਤੁਸੀਂ ਵੇਖ ਹੀ ਰਹੇ ਜੇ ਬਿਲਕੁਲ ਸਾਹਮਣੇ। ਤੇ ਦਿਨ ਕਿੰਨੇ ਕੁ ਲੈ ਜੂ ਅਜੇ?
ਇਹ ਅਜੇ ਵੀ ਰਾਜਵੀਰੇ ਖੁੱਲਾ ਡੁੱਲਾ 8 7 8 ਦਿਨ ਖੜੂਗੀ।
ਠੀਕ ਆ, ਲੈਂਦੀ ਆ ਦਿਨ ਹਜੇ ਹਨਾ।
ਹਾਂ, ਅਜੇ ਆਪਾਂ ਰਾਜਵੀਰੇ ਉਦੋਂ ਝਲਕੀ ਮਰਾਈ, ਉਦੋਂ ਨਹੀਂ ਲੱਤੀ, ਹੁਣ ਵੇਖੋ ਪੂਰੀ ਲੈਣੀ ਸ਼ੁਰੂ ਹੋ ਗਈ ਆ,
ਠੀਕ ਆ ਜੀ। ਲਓ ਦੋਸਤੋ, ਲਾਏ ਬਣਾਏ ਪਈ ਆ ਥੱਲਿਓਂ, ਤੁਸੀਂ ਵੇਖੋ ਇੱਕ ਵਾਰੀ ਹਵਾਨੇ ਤੋਂ।
ਬਣੂ ਬੜੀ।
ਤੇ 8 ਲੈ ਜੇ, 7 ਲੈ ਜੇ, 10 ਲੈ ਜੇ, ਇੰਨੇ ਕੁ ਦਿਨ ਹਜੇ ਲੈ ਜੂਗੀ, ਠੀਕ ਆ। ਸੋ ਲੜ ਲੁੜ ਕਾਫੀ ਜ਼ਿਆਦਾ ਹਵਾਨੇ ਲੇਵੇ ਤੇ ਤੁਸੀਂ ਇੱਧਰ ਚੈੱਕ ਕਰੋ, ਆਹ ਕਰੋ ਚੈੱਕ, ਠੀਕ ਹੈ ਜੀ।
ਠੀਕ ਹੈ ਜੀ। ਲਿਆਓ ਵੀਰ, ਕੱਢ ਕੇ ਦਿਖਾਈਏ ਬਾਹਰ। ਠੀਕ ਆ। ਸੋ ਦੂਜਾ ਸੂਆ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ, ਸ਼ਾਹੀ ਵਾਲੇ ਕ੍ਰੋਸ ਅੰਗ ਵਿੱਚ ਆ। ਤੇ ਬਾਕੀ ਆਪਾਂ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਹੀ ਦਿੱਤੀ ਆ, ਠੀਕ ਆ। ਦੂਜਾ ਸੂਆ, ਮੂੰਹੋਂ ਛਿੱਗੀ ਆ। ਲਓ ਜੀ, ਬਾਕੀ ਹਵਾਨੇ ਦੇ ਜਿਹੜਾ ਦੋਸਤੋ ਝੋਲ ਝਾਲ ਬਹੁਤ ਜ਼ਿਆਦੀ ਹੈ, ਠੀਕ ਆ ਜੀ, ਢਿੱਲ ਵੀ ਬਹੁਤ ਜ਼ਿਆਦੀ ਹੈ। ਬਾਕੀ ਝੋਲਾ ਝਾਲਾ ਤੁਸੀਂ ਵੇਖੋ। ਸੋ ਕਾਫੀ ਲੇਵਾ ਕਰਮ ਵਾਲੀ ਤਿਆਰ ਕਰੂਗੀ ਮੌਕੇ ਤੇ ਜਦੋਂ ਪੂਰੀ ਤਿਆਰੀ ਤੇ ਹੋਈ, ਠੀਕ ਆ ਜੀ। ਕੋਈ ਇੱਕ ਅੱਧਾ ਦਿਨ, ਕੋਈ 2-3 ਦਿਨ ਰਹਿ ਗਏ ਸੂਣ ਦੇ ਵਿੱਚ। ਸੋ ਪੂਰੀ ਤਿਆਰੀ ਤੇ ਪੂਰਾ ਦੱਖ ਦੁੱਖ ਦਊਗੀ ਥੱਲਿਓਂ, ਠੀਕ ਆ। ਬਖਾਲਾ ਸੋਹਣਾ ਤਿਆਰ ਕਰੀ ਜਾਂਦੀ ਆ। ਓਕੇ, ਤੇ ਕੀ ਇਹਦੀ ਵੀਰੇ ਡਿਮਾਂਡ ਗੋਪੀ, ਕੀ ਅੱਜ ਆਪਾਂ ਦੇ ਰਹੇ ਹਾਂ ਮੁੱਲ ਦਾ?
ਇਹਦਾ ਰਾਜਵੀਰ ਅੱਜ ਕਰਾਂਗੇ ਲੈਣ ਦੇਣ ਹੀ 72,000 ਰੁਪਇਆ।
ਆਹ 72 ਦੀ।
ਹਾਂਜੀ, ਉਹਦੇ ਵਿੱਚੋਂ ਜੇ ਕੋਈ ਅੱਜ ਦੇ ਆਪਣਾ ਸੌਦਾ ਹੁੰਦਾ ਵਾ, ਉਹਨੂੰ 2000 ਰੁਪਇਆ ਮਾਨ ਕਰਾਂਗੇ ਵਿੱਚੋਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ
ਤੇ 70 70 ਦੀ ਹੋ ਜਾਊਗੀ।
ਹਾਂ, 70 ਦੀ ਹੋ ਜਾਊਗੀ। ਉਹਦੇ ਵਿੱਚੋਂ ਛੋਟ ਕਰ ਦਈਏ, 200 ਕਰ ਦਈਏ, 500 ਕਰ ਦਈਏ, ਉਹਦੇ ਵਿੱਚੋਂ ਛੋਟ ਹੀ ਹੋਣੀ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, 70,000 ਦੇ ਵਿੱਚੋਂ ਕੋਈ 200, 400, 500 ਛੋਟ ਹੀ ਆ। ਤੇ ਸੰਪਰਕ ਤੁਸੀਂ ਕਰ ਲਿਓ, ਕੰਟੈਕਟ ਕਰ ਲਿਓ, ਠੀਕ ਹੈ ਜੀ। ਇਹ ਗੱਭਣ ਆ, ਤਿਆਰੀ ਵਾਲੀ ਵੈੜ ਹੀ ਸਮਝ ਕੇ ਤੁਸੀਂ ਸੌਦਾ ਕਰਿਓ, ਲੈ ਜੂਗੀ 8-10 ਦਿਨ। ਤੇ ਬਾਕੀ ਵੈੜ ਚੰਗੀ ਆ, ਪੂਰੀ ਨਰੋਈ, ਫੁੱਲ ਨਿੱਗਰ, ਉੱਪਰੋਂ ਪਿੰਡੇ ਦੀ ਵੀ ਪੂਰੀ ਨਿੱਗਰ ਆ ਤੇ ਜੰਪਲ ਕਰਮ ਵਾਲੀ ਨੂੰ ਪੂਰਾ ਲੱਗਾ, ਠੀਕ ਆ। ਇੱਧਰ ਵੀਰ ਗੋਪੀ ਆ ਜਾਈਏ ਤੇ ਇੱਕ ਆਪਣੇ ਕੋਲ ਆਹ ਵੈੜ ਖੜੀ ਆ ਬਲੈਕ ਰੰਗ ਦੇ ਵਿੱਚ, ਦੋਂਦੀ ਆ, ਠੀਕ ਹੈ ਜੀ।
ਹਾਂ, ਦੋਂਦੀ ਮੂੰਹ ਆ, ਦੋ ਦੰਦ, ਭਲੂਣ ਵੱਛੀ।
ਤੇ ਇਹਦਾ ਸਮਾਂ ਜੇ ਕਿੰਨਾ ਕੁ ਪਿਆ ਸੂਣ ਚ?
ਇਹਨੇ ਵੀ ਲੈ ਜਾਣੇ ਆ 6-7 ਦਿਨ ਖੁੱਲੇ।
ਠੀਕ ਹੈ ਜੀ।
ਹਾਂ,
ਲਓ ਵੀ ਕਿਸਾਨ ਵੀਰੋ, 6-7 ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਆ।
ਤਿਆਰੀ ਚੰਗੀ ਆ।
6-7 ਕੁ ਦਿਨ ਹਜੇ ਲੈਂਦੀ ਆ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ ਆ ਦੇਖੋ, ਠੀਕ ਆ। ਹਾਈਟ ਕੱਦ ਪੂਰਾ, ਬਾਕੀ ਵੱਛੀ ਨਵੀਂ ਆ, ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ, ਕੱਦ ਵੱਡਾ। ਲਿਆਓ ਵੀਰ ਮਨਦੀਪ, ਖੋਲ ਕੇ ਦਿਖਾਈਏ ਇਹਨੂੰ। ਸੋ ਚੰਗਾ ਲਾਇਆ ਇਸ ਵਕਤ ਆਪਾਂ ਦੇਖ ਰਹੇ ਹਾਂ ਦੋਸਤੋ, ਚੰਗੀ ਤਿਆਰੀ ਕਰੀ ਜਾਂਦੀ ਹੈ।
ਹਾਂ, ਚੰਗੀ ਤਿਆਰੀ ਕਰੀ।
ਤੇ ਦਿਨਾਂ ਦੀ ਗੱਲ ਕਰੀਏ, ਜੇਕਰ ਇੰਨੇ ਕੁ ਦਿਨ ਕੱਢ ਗਈ ਤੇ ਥੱਲਿਓਂ ਕਰਮ ਵਾਲੀ ਚੰਗਾ ਲੇਵਾ ਲੂਵਾ ਵਲੂਗੀ ਅਜੇ। ਸੋ ਰੰਗ ਰੂੰਗ ਬਹੁਤ ਵਧੀਆ, ਠੀਕ ਹੈ ਜੀ। ਇੱਕ ਰੰਗ ਆ ਬਿਲਕੁਲ ਬਲੈਕ, ਬਿਲਕੁਲ ਛੋਟੀ ਸਮਾਲ ਸਾਈਜ਼, ਫੇਸ ਕੁਆਲਿਟੀ ਆ, ਛੋਟਾ ਕੰਨ।
ਠੀਕ ਆ ਜੀ। ਲੈ ਵੀ ਵੀਰ ਗੋਪੀ, ਇਹਦੀ ਡਿਮਾਂਡ?
ਇਹਦੀ ਰਾਏ ਵੀਰੇ ਭਾਵੇਂ 90 ਕਰ ਲਈਏ ਤੇ ਭਾਵੇਂ 88, ਇਹਦੀ 85 ਜਹਾਨ ਆ, ਉਹਦੇ ਵਿੱਚੋਂ 1000 ਰੁਪਇਆ ਛੋਟ।
ਹਾਂ, 85 ਚੋਂ।
ਹਾਂ, 85 ਦੇ ਵਿੱਚੋਂ।
ਠੀਕ ਆ ਜੀ। ਲਓ ਵੀ 85,000 ਦੇ ਵਿੱਚੋਂ ਦੋਸਤੋ 1000 ਰੁਪਇਆ ਲੈਸ ਹੋ ਜੂਗੀ। ਬਾਕੀ ਬੈੜ ਤੁਹਾਨੂੰ ਆਪਾਂ ਦਿਖਾਤੀ ਹੈ, ਠੀਕ ਆ।
ਬਹੁਤ ਜ਼ਿਆਦਾ ਠੰਡੀ।
ਠੰਡੀ ਧੀਰੀ ਆ, ਸੀਲ ਸਾਊ ਆ। ਆ ਜਿੱਦਾਂ ਮਰਜ਼ੀ ਇੱਥੇ ਆਣ ਕੇ ਕੋਈ ਵੀਰ ਤਸੱਲੀ ਕਰੀ ਚੱਲੇ। ਬਾਕੀ ਇਹ ਥਣ ਤੁਹਾਨੂੰ ਇੱਕ ਵਾਰੀ ਥੋੜਾ ਲਾ ਕੇ ਫਿਰ ਦਿਖਾ ਦਿੰਨੇ ਆ, ਆਹ ਬੈਕ ਸਾਈਡ ਤੋਂ, ਠੀਕ ਆ ਜੀ। ਠੀਕ ਆ। ਤੇ ਗੋਪੀ ਵੀਰ, ਇਹੋ ਅੱਜ ਐਨੀਮਲ ਸੀ ਆਪਣੇ ਕੋਲ?
ਹਾਂਜੀ, ਇਹ ਪੰਜ।
ਲਓ ਵੀ ਕਿਸਾਨ ਵੀਰੋ, ਇਹ ਪਸ਼ੂ ਸੀ ਅੱਜ ਵੀਰ ਗੋਪੀ ਦੇ ਫਾਰਮ ਤੇ, ਜਿਨ੍ਹਾਂ ਦੇ ਵਿੱਚੋਂ ਆਪਾਂ ਸੋਏ ਸੋਏ ਪਸ਼ੂ ਤੁਹਾਨੂੰ ਦਿਖਾਏ ਆ। ਦੋ ਵਹਿੜਾਂ ਇੱਧਰ ਦਿਖਾਤੀਆਂ ਨੇ ਤੇ ਬਾਕੀ ਗਿਰ ਦੇ ਵਿੱਚ ਇੱਕ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵਹਿੜ ਦਿਖਾਈ ਆ, ਇਹ ਵੀ ਗੱਭਣ ਤਿਆਰੀ ਵਾਲੀ ਆ, ਸਾਹੀਵਾਲ ਜਿਹੜੀ ਕਰਾਸ ਅੰਗ ਦੇ ਵਿੱਚ, ਇਹ ਵੀ ਗੱਭਣ ਤਿਆਰ ਆ। ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਇਹ ਦੋਂਦੀ ਵੱਛੀ ਦਿਖਾਈ ਆ, ਠੀਕ ਆ। ਐਨੀਮਲ ਸਾਰੇ ਬਿਲਕੁਲ ਜਿਹੜੇ ਦੋਸਤੋ ਸਾਫ ਸੁਥਰੇ ਆ ਤੇ ਜਿਹੜੇ ਪਸ਼ੂ ਸੂਏ ਸਵਾਏ ਆ, ਚਵਾਈਆਂ ਵਾਲੇ ਪਾਸਿਓਂ ਪੂਰੇ ਫਿੱਟ ਫਾਟ ਨੇ ਤੇ ਜਿਹੜੇ ਗੱਭਣ ਆ, ਠੀਕ ਆ ਜੀ, ਤਿੱਪਣ ਤਪਾਉਣ ਵੀ ਇੱਕ ਨੰਬਰ ਆ। ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਹਰ ਇੱਕ ਤਰ੍ਹਾਂ ਦਾ ਮਾਲ ਅੱਜ ਵੀਰ ਗੋਪੀ ਹੋਣਾਂ ਦੇ ਫਾਰਮ ਤੇ ਮੌਜੂਦ ਆ। ਇਹ ਪੰਜ ਕੁ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ। ਬਾਕੀ ਨੰਬਰ ਗੋਪੀ ਇੱਕ ਕਰ ਦਈਏ ਸਾਂਝੇ ਵੀਰੇ।
99157 80777, 98771 84848।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ ਦੋਨੋਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।